ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ, ਸ਼ੁਭ ਸਵੇਰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਾਸ਼ੀ ਤੇਰਾ ਕੌਰ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਬ੍ਰੇਕਫਾਸਟ ਕਰ ਚੁੱਕੇ ਹੋਵੋਗੇ। ਮੈਂ ਵੀ ਬ੍ਰੇਕਫਾਸਟ ਕਰ ਚੁੱਕੀ ਹਾਂ ਤੇ ਖਾਣ ਲੱਗੀ ਹਾਂ ਦਵਾਈਆਂ। ਦੋਸਤੋ, ਇੱਕ ਦ੍ਰਿਸ਼ ਤੁਹਾਨੂੰ ਆ ਗੁਬਾਰੇ ਨਜ਼ਰ ਆ ਰਹੇ ਨੇ। ਅੱਜ ਜਨਮ ਦਿਨ ਤਾਂ ਕਿਸੇ ਦਾ ਨਹੀਂ ਹੈ, ਬਸ ਇੱਕ ਬਹੁਤ ਹੀ ਬਜ਼ੁਰਗ, ਕਾਫੀ ਉਮਰ ਦੇ ਨੇ, ਜਿਹੜੇ ਗੂੰਗੇ ਵੀ ਨੇ ਤੇ ਬੋਲੇ ਵੀ ਨੇ, ਉਹ ਆਉਂਦੇ ਆ। ਜਦੋਂ ਵੀ ਉਹ ਮੇਰਾ ਗੇਟ ਖੜਕਾਉਂਦੇ ਆ ਤਾਂ ਮੈਂ ਜਾਣ ਬੁੱਝ ਕੇ ਉਹਨਾਂ ਕੋਲੋਂ ਇਹ ਚੀਜ਼ਾਂ ਜਿਹੜੀਆਂ ਉਹਨਾਂ ਦੀ ਮਾਨਸਿਕ ਖੁਸ਼ੀ ਲਈ ਖਰੀਦ ਲੈਂਦੀ ਹਾਂ। ਹਾਲਾਂਕਿ ਮੈਨੂੰ ਜ਼ਰੂਰਤ ਨਹੀਂ ਹੈ ਇਹਨਾਂ ਦੀ, ਪਰ ਮੈਂ ਪਤਾ ਨਹੀਂ ਕਿਉਂ ਦਿਲ ਚੋਂ ਆਵਾਜ਼ ਉੱਠਦੀ ਹੈ ਕਿ ਮੈਂ ਅਸਿੱਧੇ ਤੌਰ ਤੇ ਉਹਨਾਂ ਦੀ, ਬੇਸ਼ੱਕ ਉਹ ਮੈਨੂੰ ਇਸ ਦੇ ਬਦਲੇ 'ਚ ਚੀਜ਼ਾਂ ਵੀ ਦਿੰਦੇ ਨੇ, ਤੇ ਮੈਂ ਉਹਨਾਂ ਦੀ ਮਦਦ ਕੁਝ ਕਰ ਸਕਾਂ, ਉਹਨਾਂ ਦੇ ਕਿਸੇ ਕੰਮ ਆ ਸਕਾਂ। ਉਹ ਉਹਨਾਂ ਦੇ ਚਿਹਰੇ ਤੇ ਜਿਹੜੀ ਇੱਕ ਨਾ ਅਗੰਮੀ ਖੁਸ਼ੀ ਦੀ ਇੱਕ ਲਹਿਰ ਉੱਠਦੀ ਹੈ ਉਸ ਵੇਲੇ, ਉਹ ਦੇਖਿਆ ਹੀ ਬਣਦੀ ਹੈ ਤੇ ਨਜ਼ਾਰਾ ਆ ਜਾਂਦਾ, ਪਰਮਾਤਮਾ ਦਾ ਸ਼ੁਕਰ ਵੀ ਅਦਾ ਕਰੀਦਾ। ਤੇ ਦੋਸਤੋ, ਬ੍ਰੇਕਫਾਸਟ ਤੋਂ ਬਾਅਦ ਮੇਰੀ ਤਰ੍ਹਾਂ ਤੁਸੀਂ ਵੀ ਦਵਾਈਆਂ ਖਾਂਦੇ ਹੀ ਹੋਵੋਗੇ। ਇਹ ਮੈਂ ਹੁਣ ਚੱਕ ਲਿਆ ਡੱਬਾ, ਕਿਉਂਕਿ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਆਪਾਂ ਨੂੰ ਖਾਣੀਆਂ ਹੀ ਪੈਂਦੀਆਂ, ਖਾਂਦੇ ਆ ਸਾਰੇ, ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਬਿਮਾਰੀ ਹੈਗੀ ਆ। ਅਸਲ ਦੇ ਵਿੱਚ ਕਈ ਵਾਰੀ ਹੁੰਦਾ ਦੋਸਤੋ, ਇਹ ਫਸਟ ਏਡ ਕਿੱਟ ਨਹੀਂ ਆ, ਮੇਰੀਆਂ ਦਵਾਈਆਂ ਹੀ ਨੇ। ਮੈਂ ਵਧੀਆ ਤਰੀਕਾ ਰੱਖਿਆ ਹੋਇਆ ਕਿ ਹਰ ਸਟ੍ਰਿਪ ਤੇ ਐਮਰਜੈਂਸੀ ਕਿਸੇ ਵੇਲੇ ਵੀ ਹੋ ਸਕਦੀ ਆ, ਜੇ ਨਿਗਾਹ ਕਮਜ਼ੋਰ ਆ ਪਹਿਲਾਂ ਐਨਕਾਂ ਲੱਭੋ, ਕਿਹੜੀ ਕਿਹੜੀ ਦਵਾਈ ਕਿੱਥੇ ਕਿੱਥੇ ਆ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਹੀ, ਮਾਫ ਕਰਨਾ। ਮੈਂ ਇੱਦਾਂ ਮਾਰਕਰ ਨਾਲ ਲਿਖ ਲਿਆ, ਤੁਸੀਂ ਵੀ ਇੱਦਾਂ ਲਿਖ ਸਕਦੇ ਹੋ। ਸਾਹ ਦੀ ਹੈ, ਉਲਟੀਆਂ ਦੀ ਹੈ, ਠੀਕ ਹੈ ਜੀ, ਦਰਦਾਂ ਦੀਆਂ ਦਵਾਈਆਂ ਨੇ, ਮਸਲ ਪੇਨ ਹੈ, ਸੈਂਕੜੇ ਦਵਾਈਆਂ। ਇਹ ਸਾਰਾ ਮੇਰਾ ਦਵਾਈਆਂ ਦਾ ਹੀ ਬੈਂਕ ਆ ਜੀ। ਪੇਟ ਦਰਦ ਹੈ, ਪੱਥਰੀ ਦੀ ਦਰਦ ਹੈ, ਮਲਟੀਪਲ ਐਮਲਿਪ ਹੈ ਬਿਮਾਰੀ, ਬਲੱਡ ਪ੍ਰੈਸ਼ਰ ਹੈ, ਗੈਸ ਹੈ, ਐਸੀਲੌਕ ਹੈ, ਚੱਕਰ ਆ ਰਹੇ ਆ। ਤੁਸੀਂ ਹੈਰਾਨ ਹੋ ਜਾਓਗੇ, ਇਹ ਮੇਰੀਆਂ ਦਵਾਈਆਂ ਦਾ ਮਿਨੀ ਬੈਂਕ ਆ। ਬਲੱਡ ਪ੍ਰੈਸ਼ਰ ਹੈ ਜੀ, ਹਾਂਜੀ, ਐਸੀਲੌਕ ਆ ਜੀ, ਇਹ ਖਾਲੀ ਪੇਟ ਖਾਣੀ ਪੈਂਦੀ ਆ। ਦਰਦਾਂ ਦੀਆਂ ਨੇ, ਗੈਸ, then ਫਿਰ ਚੱਕਰ, ਦਰਦਾਂ, ਇੰਨੀਆਂ ਜ਼ਿਆਦਾ ਦਵਾਈਆਂ ਨੇ। ਇਹ ਮੇਨਾਡੋ ਚੱਕਰਾਂ ਦੀ ਹੈ, ਤੁਸੀਂ ਹੈਰਾਨ ਹੋ ਜਾਓਗੇ। ਪੇਟ ਦਰਦ ਹੈ, ਜ਼ੁਕਾਮ ਹੈ, ਮੌਸਮ ਬਦਲ ਰਿਹਾ, ਕੰਮ ਆਉਂਦੀ ਹੈ, ਹਰੇਕ ਦਵਾਈ ਹੈ। ਸਾਹ ਚੜ੍ਹਦਾ ਤੁਹਾਨੂੰ ਕਿਸੇ ਵੇਲੇ, ਬ੍ਰੈਥਲੈਸਨੈਸ ਹੁੰਦੀ ਹੈ, ਸੋ ਕਹਿਣ ਤੋਂ ਭਾਵ ਉਲਟੀਆਂ ਦੀਆਂ ਨੇ। ਇਹ ਕੁਛ ਜਨਰਲ ਜਿਹੀਆਂ ਦਵਾਈਆਂ ਨੇ। ਤੇ ਦੋਸਤੋ, ਮੈਂ ਇਹਨਾਂ ਨੂੰ ਬੜੇ ਸੋਹਣੇ ਤਰੀਕੇ ਨਾਲ, ਆ ਦੇਖੋ, ਜਿਹੜੇ ਜਿਹੜੇ ਸਰੀਰਕ ਹਿੱਸੇ 'ਚ ਇਹ ਲੋੜੀਂਦੀਆਂ ਨੇ, ਜੇ ਪੇਟ ਨਾਲ ਸੰਬੰਧਿਤ ਬਿਮਾਰੀਆਂ ਨੇ ਤਾਂ ਮੈਂ ਪੇਟ ਨਾਲ ਸੰਬੰਧਿਤ ਬਿਮਾਰੀਆਂ ਦੇ ਪੈਕੇਟਾਂ ਨੂੰ ਇਕੱਠਾ ਕਰ ਲੈਂਦੀ ਹਾਂ, ਸਟ੍ਰਿਪਸ ਨੂੰ, ਅਤੇ ਰਬੜ ਪਾ ਲੈਂਦੀ ਹਾਂ, ਹੈ ਨਾ। ਸਿਰ ਨਾਲ ਸੰਬੰਧਿਤ ਪ੍ਰੋਬਲਮਸ ਨੇ ਤਾਂ ਮੈਂ ਉਹ ਸਾਰੀਆਂ ਦਵਾਈਆਂ ਇਕੱਠੀਆਂ ਕਰ ਲੈਂਦੀ ਹਾਂ। ਇਸੇ ਤਰ੍ਹਾਂ ਜਿੰਨੇ ਵੀ ਸਰੀਰਕ ਅੰਗ ਨੇ, ਚਾਹੇ ਉਹ ਗੁਰਦੇ ਨੇ, ਦਿਲ ਹੈ, ਫੇਫੜੇ ਨੇ, ਅੰਤੜੀਆਂ ਨੇ, ਠੀਕ ਹੈ ਜੀ, ਜਾਂ ਗੁਰਦੇ ਨੇ, ਉਹ ਸਾਰੀਆਂ ਦੀਆਂ ਸਾਰੀਆਂ ਦਵਾਈਆਂ ਮੈਂ ਇਹਨਾਂ ਰਬੜਾਂ 'ਤੇ ਪਾ ਕੇ ਰੱਖਦੀ ਹਾਂ। ਔਰ ਵੱਡੇ ਅੱਖਰਾਂ ਨਾਲ ਤਾਂ ਲਿਖਿਆ ਕਿ ਪਹਿਲਾਂ ਤੁਸੀਂ ਤਾਂ ਬਿਮਾਰ ਹੋ, ਸਭ ਤੋਂ ਪਹਿਲਾਂ ਐਨਕਾਂ ਲੱਭੋ, ਫਿਰ ਦੇਖੋ ਕਿਹੜਾ ਕਿਹੜਾ ਵਿੱਚ ਪੱਤਾ ਉਸ ਸੰਬੰਧਿਤ ਬਿਮਾਰੀ ਦਾ। ਸੋ ਓਨਾ ਸਮਾਂ ਵੀ ਕਈ ਵਾਰੀ ਨਹੀਂ ਹੁੰਦਾ, ਰੱਬ ਨਾ ਕਰੇ। ਅਸਲ 'ਚ ਤਾਂ ਗੱਲ ਬਣੀ ਹੋਈ ਹੈ, ਨਾਨਕ ਦੁਖੀਆ ਸਭ ਸੰਸਾਰ। ਪਰ ਮੇਰੀ ਬੇਨਤੀ ਆ ਕਿ ਫਸਟ ਏਡ ਕਿੱਟ ਹਰ ਘਰ 'ਚ ਹੋਣੀ ਚਾਹੀਦੀ ਆ। ਸੋ ਸਾਥੀਓ, ਫਸਟ ਏਡ ਕਿੱਟ ਦੀ ਜਦੋਂ ਗੱਲ ਚੱਲਦੀ ਹੈ ਤਾਂ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਫਸਟ ਏਡ ਕਿੱਟ ਵਿੱਚ ਕੀ ਕੀ ਆਉਣਾ ਚਾਹੀਦਾ ਹੈ। ਮੈਂ ਤੁਹਾਡੇ ਨਾਲ ਸਿੱਧਾ ਸੰਵਾਦ ਰਚਾਉਂਦਿਆਂ ਹੋਇਆਂ ਬੈਠ ਗਈ ਹਾਂ। ਦੇਖੋ, ਮੇਰੇ ਡੱਬੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਡੀਆਂ ਰੂਟੀਨ ਦੀਆਂ ਦਵਾਈਆਂ ਨੇ। ਆ ਦੇਖੋ, ਮੈਂ ਮਸ਼ਹੂਰੀ ਆਪਣੇ ਵੱਲ ਨੂੰ ਕਰ ਲਈ ਆ। ਸਪਰੇਅ, ਕਿਤੇ ਤੁਹਾਡੇ ਅਚਾਨਕ ਕੋਈ ਮਸਲ ਪੁੱਲ ਹੋ ਜਾਂਦਾ, ਕਿਤੇ ਕੋਈ ਨਾੜ ਚੜ੍ਹ ਜਾਂਦੀ ਹੈ, ਅਤੇ ਤੁਸੀਂ ਉਸੇ ਵੇਲੇ ਸਪਰੇਅ ਕਰੋ, ਦਰਦ ਦੂਰ ਹੋ ਜਾਂਦੀ ਆ। ਜ਼ਿਆਦਾ ਖਾ ਲਿਆ, ਐਸਿਡ ਬਣ ਗਿਆ, ਰੋਟੀ ਹਜ਼ਮ ਨਹੀਂ ਹੋ ਰਹੀ, ਤਾਂ ਤੁਸੀਂ ਇਸ ਨੂੰ ਪੀਓਗੇ। ਕੋਈ ਵੀ ਐਂਟਾਸਿਡ ਲੈ ਸਕਦੇ ਹੋ। ਹਰ ਘਰ ਦੇ ਵਿੱਚ ਬਦਹਜ਼ਮੀ, ਉਲਟੀਆਂ, ਪੇਟ ਦਰਦ ਲਈ ਤੁਸੀਂ ਇਸ ਨੂੰ ਪੀ ਸਕਦੇ ਹੋ। ਸੋ ਕਹਿਣ ਤੋਂ ਭਾਵ ਇਹ ਉਹ ਦਵਾਈਆਂ ਨੇ ਜਿਹੜੀਆਂ ਮਸਟ ਨੇ। ਕੋਈ ਵੀ ਟਿਊਬ ਤੁਹਾਡੇ ਘਰ 'ਚ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੀ ਤੁਸੀਂ ਮਲ ਸਕੋ। ਅੱਜ ਕੱਲ੍ਹ ਰੋਲਰ ਆ ਗਏ ਨੇ, ਰੋਲ ਔਨ, ਕਿਤੇ ਵੀ ਦਰਦ ਹੁੰਦੀ ਹੈ ਤਾਂ ਤੁਸੀਂ ਉਹ ਰੋਲ ਔਨ ਰੱਖ ਸਕਦੇ ਹੋ। ਅਕਸਰ ਹੋ ਜਾਂਦਾ, ਅਸੀਂ ਕਿਸੇ ਦੂਰ ਦੁਰਾਡੇ ਸ਼ਹਿਰ 'ਚ ਰਹਿੰਦੇ ਹਾਂ ਤਾਂ ਉੱਥੇ ਦੂਰ ਦੁਰਾਡੇ ਪਿੰਡ 'ਚ ਰਹਿੰਦੇ ਹਾਂ, ਦੂਰ ਦੁਰਾਡੇ ਸ਼ਹਿਰ ਦਾ ਇੱਦਾਂ ਦਾ ਇਲਾਕਾ ਦੋਸਤੋ ਕਿ ਉੱਥੇ ਤੁਸੀਂ ਇੱਕਦਮ ਡਾਕਟਰ ਨੂੰ ਨਹੀਂ ਬੁਲਾ ਸਕਦੇ। ਤਾਂ ਸਭ ਤੋਂ ਜ਼ਰੂਰੀ, ਜੇ ਰਾਤ ਬਰਾਤੇ ਤੁਹਾਨੂੰ ਲੂਜ਼ ਮੋਸ਼ਨ ਲੱਗ ਗਿਆ ਤਾਂ ਲੂਣ ਚੀਨੀ ਦਾ ਘੋਲ ਪੀ ਸਕਦੇ ਹੋ। ਪਰ ਇਹ ਪੈਕਟ ਜੇ ਘਰ 'ਚ ਆ ਤਾਂ ਤੁਸੀਂ ਇਸ ਨੂੰ ਘੋਲ ਕੇ ਪੀਣਾ ਸ਼ੁਰੂ ਕਰ ਦਿਓ ਤਾਂ ਤੁਸੀਂ ਬਿਮਾਰ ਨਹੀਂ ਹੋਵੋਗੇ, ਤੁਹਾਡਾ ਅੰਦਰਲਾ ਪਾਣੀ ਨਹੀਂ ਮੁੱਕੇਗਾ। ਤਾਂ ਦਿਨ ਚੜ੍ਹਦੇ ਤੱਕ ਤੁਸੀਂ ਫਸਟ ਏਡ ਵਜੋਂ ਇਸ ਇਲੈਕਟ੍ਰਲ ਪਾਊਡਰ ਨੂੰ ਪੀਓਗੇ, ਘੋਲ ਨੂੰ ਪੀਓਗੇ। ਇੱਕ ਪੈਪਫਿਜ਼ ਹੈ, ਇਹ ਗੋਲੀ ਜਿਹੜੀ ਆ, ਇਹ ਤੁਸੀਂ ਪਾਣੀ 'ਚ ਪਾ ਕੇ ਪੀ ਸਕਦੇ ਹੋ। ਕਹਿਣ ਤੋਂ ਭਾਵ ਆਪਾਂ ਤਾਂ ਦਵਾਈਆਂ ਖਾਂਦੇ ਹਾਂ, ਪਰ ਦਵਾਈਆਂ ਖਾਂਦਿਆਂ ਖਾਂਦਿਆਂ ਵੀ ਸਾਡੇ ਬਹੁਤੇ ਜਿਹੜੇ ਮਰੀਜ਼ ਨੇ ਉਹ ਫਿਰ ਵੀ ਠੀਕ ਨਹੀਂ ਹੁੰਦੇ। ਕਾਰਨ ਬਹੁਤ ਸਾਰੇ ਕਾਰਨ ਨੇ ਦੋਸਤੋ। ਅੱਜ ਮੈਂ ਦੇਖ ਰਹੀ ਸੀ ਕਿ ਤਰਤਾਲੀ ਗੋਲੀਆਂ ਦੇ ਜੋ ਸੈਂਪਲ ਨੇ ਉਹ ਫੇਲ ਹੋ ਗਏ। ਤਰਤਾਲੀ, ਤਰਤਾਲੀ, ਤਰਤਾਲੀ ਦਾ ਮਤਲਬ ਹੈ ਕਾਫੀ ਰੇਂਜ। ਕਾਰਨ ਬੇਈਮਾਨੀ, ਰਾਤੋਂ ਰਾਤ ਬਿਨਾਂ ਮਿਹਨਤ ਕੀਤਿਆਂ ਅਮੀਰ ਹੋਣ ਦੀ ਜੋ ਆਦਤ, ਜੋ ਕੀ ਕਵਾਂ ਉਹਨਾਂ ਲੋਕਾਂ ਨੂੰ, ਮੇਰੇ ਕੋਲ ਕਈ ਵਾਰੀ ਸ਼ਬਦਾਂ ਦੀ ਕਮੀ ਆ ਜਾਂਦੀ ਹੈ। ਬਹੁਤ ਪੀੜਾ ਉੱਠਦੀ ਹੈ, ਇੱਕ ਚੀਸ ਉੱਠਦੀ ਹੈ, ਇੱਕ ਬੇਬਸੀ ਹੈ। ਕਹਿਣ ਤੋਂ ਭਾਵ ਕਈ ਇੱਦਾਂ ਦੀਆਂ ਨਾਮੁਰਾਦ ਬਿਮਾਰੀਆਂ ਨੇ, ਕਾਰਨ ਜਿਹੜੇ ਮਰਜ਼ੀ ਰਹੇ ਹੋਣ, ਜੈਨੇਟਿਕ ਨੇ, ਸਾਡਾ ਲਾਈਫ ਸਟਾਈਲ ਹੈ, ਖਾਣ ਪੀਣ ਦੀਆਂ ਜੋ ਆਦਤਾਂ ਨੇ ਬੁਰੀਆਂ, ਕੋਈ ਕਾਰਨ ਕਹਿ ਲਓ, ਮੈਂ ਉੱਧਰ ਨੂੰ ਨਹੀਂ ਜਾ ਰਹੀ। ਮੇਰਾ ਮੁੱਦਾ ਇਹ ਹੈ ਕਿ ਤਰਤਾਲੀ ਦਵਾਈਆਂ ਦਾ ਸੈਂਪਲ ਫੇਲ ਹੋਣਾ ਮਾਇਨੇ ਰੱਖਦਾ ਹੈ ਕਿ ਇੱਕ ਗਰੀਬ ਬੰਦਾ ਜਿਹੜਾ ਬਿਮਾਰ ਹੈ ਉਹ ਆਪਣੇ ਇਲਾਜ ਲਈ ਜਦੋਂ ਮਹਿੰਗੀਆਂ ਦਵਾਈਆਂ ਖਰੀਦਦਾ ਤਾਂ ਉਹਨਾਂ ਮਹਿੰਗੀਆਂ ਦਵਾਈਆਂ ਦੇ ਨਾਲ ਉਹ ਖਾ ਵੀ ਰਿਹਾ ਹੈ ਬਿਲਕੁਲ ਪ੍ਰਤੀਬੱਧ ਹੋ ਕੇ, ਪਰ ਉਹ ਠੀਕ ਵੀ ਨਹੀਂ ਹੋ ਰਿਹਾ। ਇਹਦੇ ਪਿੱਛੇ ਰੀਜ਼ਨ ਕੀ ਹੋ ਸਕਦਾ ਕਿ ਦਵਾਈਆਂ ਮਿਲਾਵਟੀ ਨੇ? ਕਿਉਂ ਇੱਦਾਂ ਕਰ ਰਹੇ ਆ? ਰੱਬ ਦਾ, ਖੁਦਾ ਦਾ ਬਿਲਕੁਲ ਵੀ ਖੌਫ ਨਹੀਂ ਹੈ। ਕਿੰਨੇ ਅਮੀਰ ਹੋ ਜਾਓਗੇ, ਕਿੰਨੀਆਂ ਪੰਡਾਂ ਬੰਨ੍ਹ ਲਓਗੇ, ਨਾਲ ਤਾਂ ਜਾਣਾ ਨਹੀਂ ਕੁਝ ਵੀ, ਖਾਲੀ ਹੱਥ ਜਾਣਾ। ਇਹ ਪੈਸੇ ਕੀ ਕਰਨੇ ਆ ਤੁਸੀਂ? ਓਨੇ ਕੁ ਕਾਫੀ ਨੇ ਜਿਨ੍ਹਾਂ ਨਾਲ ਤਿੰਨ ਵਕਤ ਦੀ ਰੋਟੀ ਖਾਧੀ ਜਾ ਸਕੇ, ਬੱਚੇ ਵਿਆਹੇ ਜਾ ਸਕਣ, ਬੱਚਿਆਂ ਦਾ ਕੈਰੀਅਰ ਬਣ ਸਕੇ। ਉਹਨਾਂ ਪੈਸਿਆਂ ਦਾ ਆਨੰਦ ਹੀ ਨਹੀਂ ਆ ਜਿਹੜੇ ਪੈਸਿਆਂ ਨੂੰ ਗਿਣਨ ਲਈ ਤੁਹਾਨੂੰ ਇੱਕ ਸਟਾਫ ਰੱਖਣਾ ਪਵੇ। ਇੰਨੇ ਵੀ ਪੈਸੇ ਕੀ ਕਰਨੇ ਆ, ਜਾਣਾ ਖਾਲੀ ਹੱਥ ਹੈ। ਹਾਂ, ਤੁਹਾਡੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਉਹ ਪੈਸੇ ਓਨੇ ਕੁ ਤੁਹਾਡੇ ਕੋਲ ਜ਼ਰੂਰ ਹੋਣੇ ਚਾਹੀਦੇ ਆ। ਸੋ ਗਿਆਰਾਂ ਜਿਹੜੇ ਸਾਡੇ ਹਿੰਦੁਸਤਾਨ ਦੇ ਗਿਆਰਾਂ ਸਟੇਟ ਅਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹ ਜਿਹੜੇ ਬਾਰਾਂ ਤੇਰਾਂ ਬਣ ਜਾਂਦੇ ਆ, ਉਹਨਾਂ ਸੂਬਿਆਂ 'ਚ ਇਹ ਜਿਹੜੀਆਂ ਮਿਲਾਵਟੀ ਦਵਾਈਆਂ ਫੜੀਆਂ ਗਈਆਂ। ਬਹੁਤ ਸ਼ਰਮ ਦੀ ਗੱਲ ਆ। ਕਈ ਮਰੀਜ਼ ਇੰਨੇ ਗਰੀਬ ਨੇ ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਉਹ ਪਤਾ ਨਹੀਂ ਕਿਸ ਤਰ੍ਹਾਂ ਨਾਲ ਆਪਣੇ ਪ੍ਰਬੰਧ ਕਰਕੇ ਆਪਣੀ ਦਵਾਈ ਖਾਂਦੇ ਨੇ, ਪਰ ਉਹ ਫਿਰ ਵੀ ਠੀਕ ਨਹੀਂ ਹੁੰਦੇ। ਅਸੀਂ ਵੀ ਇੱਦਾਂ ਹੀ ਆ, ਕਿੰਨੀਆਂ ਦਵਾਈਆਂ ਜਿਹੜੀਆਂ ਰੂਟੀਨ 'ਚ ਅਸੀਂ ਖਾਂਦੇ ਹਾਂ, ਅਸੀਂ ਸੋਚਦੇ ਹਾਂ ਕਿ ਅਸੀਂ ਬਲੱਡ ਪ੍ਰੈਸ਼ਰ ਦੀ ਦਵਾਈ ਖਾਧੀ ਆ ਕਿ ਬਲੱਡ ਪ੍ਰੈਸ਼ਰ ਕੰਟਰੋਲ 'ਚ ਰਹੇ, ਉਸ ਦੇ ਬਾਵਜੂਦ ਵੀ ਸਾਡਾ ਬੀ ਪੀ ਹਾਈ ਕਿਉਂ ਆ? ਗੋਲੀ ਤਾਂ ਅਸੀਂ ਖਾਧੀ ਆ ਔਰ ਇੰਨੇ ਟਾਈਮ ਨਾਲ ਖਾਧੀ ਆ। ਤੋ ਦੋਸਤੋ, ਬਿਲਕੁਲ ਕਲੀਅਰ ਕਿ ਉਹ ਦੋ ਉਹ ਗੋਲੀ ਜਿਹੜੀ ਆ, ਉਹ ਦਵਾਈ ਜਿਹੜੀ ਆ, ਉਹ ਮਿਲਾਵਟੀ ਆ। ਸੋ ਖੈਰ, ਇਹਨਾਂ ਲੋਕਾਂ ਦੇ ਪ੍ਰਬੰਧ ਦਾ ਜੋ ਸਾਰਾ ਸਿਸਟਮ ਹੈ, ਉਹ ਰੱਬ ਨੇ ਕਰਨਾ। ਲੇਖਾ ਜੋਖਾ ਇੱਥੇ ਹੀ ਹੋਣਾ ਆ। ਦੇਰ ਸਵੇਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਭੁਗਤਣਾ ਪੈਣਾ ਹੀ ਆ। ਪਰ ਵਕਤ ਦੀ ਨਜ਼ਾਕਤ ਹੈ, ਮੈਂ ਦੇਖਦੀ ਹਾਂ ਕਿ ਸਾਡੇ ਕੋਲ ਬਲੱਡ ਬੈਂਕ ਆ ਜਿਹੜਾ ਕੀਮਤੀ ਜਾਨਾਂ ਬਚਾਉਂਦਾ। ਸਾਡੇ ਕੋਲ ਦੁੱਧ ਦੇ ਬੈਂਕ ਆ ਗਏ ਜਿੱਥੇ ਅਸੀਂ ਸਿੱਕੇ ਪਾਉਂਦੇ ਹਾਂ ਤਾਂ ਦੁੱਧ ਕਲੈਕਟ ਕਰ ਲੈਂਦੇ ਹਾਂ। ਸਾਡੇ ਕੋਲ ਹੋਰ ਬਹੁਤ ਸਾਰੇ ਰੋਟੀ ਬੈਂਕ ਬਣ ਗਿਆ ਕਿ ਅਸੀਂ ਇਕੱਠੀ ਕਰਦੇ ਹਾਂ ਰੋਟੀ, ਜਿੰਨਾ ਭੋਜਨ ਬਚਦਾ ਡੋਰ ਟੂ ਡੋਰ ਜਾ ਕੇ। ਇਹ ਬੜੇ ਸੋਹਣੇ ਯਤਨ ਨੇ ਜਿੱਥੋਂ ਕੋਈ ਗਰੀਬ ਗੁਰਬਾ ਫਿਰ ਆ ਕੇ ਆਪਣਾ ਭੁੱਖਾ ਢਿੱਡ ਭਰ ਸਕਦਾ। ਵਧੀਆ ਉਪਰਾਲੇ ਨੇ, ਪਰ ਮੇਰੀ ਸੋਚ ਇਹ ਕਹਿੰਦੀ ਆ ਕਿ ਹੁਣ ਸਮਾਂ ਆ ਗਿਆ ਜਦੋਂ ਅਸੀਂ ਦਵਾਈ ਬੈਂਕ ਬਣਾਈਏ। ਸਾਡੇ ਸਾਡੇ ਵਿੱਚੋਂ ਹਰ ਦੂਸਰਾ ਵਿਅਕਤੀ ਜਾਂ ਪਰਿਵਾਰ ਦੇ ਦੋ ਤਿੰਨ ਜਣੇ ਤਾਂ ਜੇ ਜਿੰਨੇ ਵੀ ਮੈਂਬਰ ਨੇ, ਮੈਂ ਕਹਿ ਲਵਾਂ ਹਰ ਦੂਸਰਾ ਵਿਅਕਤੀ ਬਿਮਾਰ ਆ। ਬਿਮਾਰ ਵੀ ਇੰਨਾ ਕਿ ਤੁਹਾਡੀ ਆਮਦਨ ਦਾ ਬਹੁਤਾ ਹਿੱਸਾ ਦਵਾਈਆਂ ਖਰੀਦਣ 'ਤੇ ਲੱਗ ਜਾਂਦਾ। ਕਹਿਣ ਤੋਂ ਭਾਵ ਕਈ ਵਾਰੀ ਤਾਂ ਬਿਮਾਰੀ ਲਾ ਇਲਾਜ ਆ ਤਾਂ ਉਹ ਅਸੀਂ ਅਫੋਰਡ ਨਹੀਂ ਕਰ ਪਾਉਂਦੇ, ਅਸੀਂ ਆਪਣੇ ਜੋਗੀਆਂ ਦਵਾਈਆਂ ਖਰੀਦਦੇ ਹਾਂ, ਖਾਂਦੇ ਹਾਂ, ਤਾਂ ਅਸੀਂ ਅਜਿਹਾ ਕਦਮ ਨਹੀਂ ਚੁੱਕ ਪਾਵਾਂਗੇ ਜੋ ਮੈਂ ਕਹਿਣ ਜਾ ਰਹੀ ਹਾਂ। ਕਈ ਵਾਰੀ ਦਵਾਈ ਜਿਹੜੀ ਖਾਧੀ ਆ ਉਹਦੇ ਨਾਲ ਸਾਡੀ ਬਿਮਾਰੀ ਬਿਲਕੁਲ ਠੀਕ ਹੋ ਗਈ ਕੁਝ ਦਿਨਾਂ 'ਚ, ਅਤੇ ਦਵਾਈ ਅਸੀਂ ਵੱਧ ਲਿਆ ਬੈਠੇ ਹਾਂ। ਉਹ ਦਵਾਈ ਬਾਹਰ ਸਿੱਟਣ ਦੇ ਬਜਾਏ ਕਿਉਂ ਨਾ ਅਸੀਂ ਇੱਕ ਦਵਾਈ ਬੈਂਕ ਬਣਾਈਏ ਜਿੱਥੇ ਕੁਛ ਨਾ ਕੁਛ ਜਿਹੜੀਆਂ ਸਵੈ ਸੇਵੀ ਸੰਸਥਾਵਾਂ ਨੇ ਉਹਨਾਂ ਦੇ ਮੈਂਬਰ ਉਹ ਦਵਾਈਆਂ ਕਲੈਕਟ ਕਰਨ। ਕਲੈਕਟ ਕਰਨ ਤੋਂ ਬਾਅਦ ਇੱਕ ਡਾਕਟਰ ਨਾਲ ਅਟੈਚ ਕੀਤਾ ਜਾਵੇ, ਉਸ ਡਾਕਟਰ ਦੀ ਸਲਾਹ ਦੇ ਨਾਲ ਉਹ ਦਵਾਈਆਂ ਜਿਹੜੀਆਂ ਨਾ ਉਹ ਡਿਸਟਰੀਬਿਊਟ ਉਸੇ ਸਟਾਲ ਤੋਂ ਕੀਤੀਆਂ ਜਾਣ। ਇੱਦਾਂ ਦਾ ਇੱਕ ਸੈਂਟਰ ਬਣਾ ਲਿਆ ਜਾਵੇ, ਕਲੈਕਟਿਵ ਸੈਂਟਰ, ਉੱਥੋਂ ਜਿਹੜਾ ਲੋੜਵੰਦ ਹੈ ਉਹ ਦਵਾਈ ਫ੍ਰੀ ਆਫ ਕਾਸਟ ਲੈ ਜਾਏ। ਠੀਕ ਹੈ ਜੀ, ਮੈਨੂੰ ਲੱਗਦਾ ਕਿ ਇੱਦਾਂ ਹੋਣਾ ਚਾਹੀਦਾ। ਮੈਂ ਬਹੁਤ ਵਾਰੀ ਦੇਖਿਆ ਅਤੇ ਸੁਣਿਆ ਵੀ ਹੈ, ਇੱਕ ਬਜ਼ੁਰਗ ਗਲੀ ਗਲੀ ਘੁੰਮਦੇ ਨੇ ਆਫਟਰ ਰਿਟਾਇਰਮੈਂਟ ਅਤੇ ਉਹ ਹੁੱਕਾ ਦਿੰਦੇ ਆ ਜੇ ਦਵਾਈਆਂ ਜਿਹੜੀਆਂ ਉਹ ਦੇ ਦਿਓ, ਬਚੀਆਂ ਹੋਈਆਂ ਦਵਾਈਆਂ ਜਿਹੜੀਆਂ ਉਹ ਦੇ ਦਿਓ ਮੈਨੂੰ। ਲੋਕ ਦਵਾਈਆਂ ਦਿੰਦੇ ਆ, ਉਹ ਬਜ਼ੁਰਗ ਇਕੱਤਰ ਕਰਦੇ ਆ ਅਤੇ ਉਹ ਹਸਪਤਾਲ 'ਚ ਜਾ ਕੇ ਉਹਨਾਂ ਦਵਾਈਆਂ ਨੂੰ ਵੰਡਦੇ ਆ ਕਿਸੇ ਵੀ ਤਰ੍ਹਾਂ ਡਾਕਟਰੀ ਸਲਾਹ ਦੇ ਨਾਲ। ਸੋ ਇਹ ਇੱਕ ਵਧੀਆ ਉਪਰਾਲਾ ਹੈ। ਪਰ ਦੋਸਤੋ, ਇੱਕ ਮਾਫੀਆ ਵੀ ਬੜਾ ਅਜਿਹੇ ਮੌਕਿਆਂ 'ਚ ਜਿੱਥੇ ਇਮੋਸ਼ਨਸ ਦੀ ਗੱਲ ਆਉਂਦੀ ਆ, ਜਿਹੜੇ ਬੁਰੀ ਮਾਨਸਿਕਤਾ ਜਾਂ ਮਾੜੀ ਸੋਚ ਦੇ ਮਾਲਕ ਲੋਕ ਨੇ, ਉਹਨਾਂ ਨੇ ਤਾਂ ਨਹੀਂ ਸੁਧਰਨਾ। ਅਸੀਂ ਕਹਿੰਦੇ ਹਾਂ ਰੱਬ ਤੋਂ ਡਰੋ, ਰੱਬ ਤੋਂ ਡਰੋ, ਕਿੰਨੇ ਕੁ ਲੋਕ ਰੱਬ ਤੋਂ ਡਰਦੇ ਨੇ? ਮੇਰੇ ਕਹਿਣ ਤੋਂ ਭਾਵ ਅਸੀਂ ਅਕਸਰ ਦੇਖਿਆ ਕਿ ਆਪਾਂ ਦਵਾਈ ਖਰੀਦ ਰਹੇ ਹਾਂ ਸਿਵਲ ਹਸਪਤਾਲਾਂ ਬਾਹਰ ਜਾਂ ਵੱਡੇ ਵੱਡੇ ਪ੍ਰਾਈਵੇਟ ਹਸਪਤਾਲਾਂ ਦੇ ਬਾਹਰ ਦਵਾਈਆਂ ਦੀਆਂ ਦੁਕਾਨਾਂ ਨੇ। ਉਹਨਾਂ ਦੁਕਾਨਾਂ ਤੋਂ ਜਦੋਂ ਅਸੀਂ ਦਵਾਈ ਖਰੀਦ ਰਹੇ ਹੁੰਦੇ ਹਾਂ ਤਾਂ ਸਾਡੇ ਸਾਹਮਣੇ ਕੋਈ ਨਾ ਕੋਈ ਇੱਕ ਨਿਰਾਸ਼ ਚਿਹਰਾ, ਉਦਾਸ ਚਿਹਰਾ ਜਾਂ ਜਿਸ ਦੀਆਂ ਅੱਖਾਂ ਨਮ ਨੇ, ਉਹ ਚਿਹਰਾ ਆ ਜਾਂਦਾ। ਹੱਥ ਦੇ ਵਿੱਚ ਪਰਚੀ ਫੜੀ ਹੁੰਦੀ ਹੈ ਕਿ ਪਲੀਜ਼ ਕਿਰਪਾ ਕਰਕੇ ਮੈਨੂੰ ਇਹ ਦਵਾਈ ਲੈ ਦਿਓ, ਮੇਰੇ ਪਿਤਾ ਜੀ ਬਿਮਾਰ ਨੇ ਜਾਂ ਸਾਡਾ ਮਰੀਜ਼ ਕਿਤੇ ਪਿਆ ਹੋਇਆ, ਮੇਰੇ ਕੋਲ ਦਵਾਈ ਲੈਣ ਦੇ ਪੈਸੇ ਨਹੀਂ ਹੈ, ਡਾਕਟਰ ਨੇ ਇਹ ਦਵਾਈ ਲਿਖੀ ਹੈ ਜੀ, ਮੇਰੀ ਮਦਦ ਕਰ ਦਿਓ। ਤਾਂ ਅਸੀਂ ਜੋ ਇਨਸਾਨੀਅਤ ਦੇ ਨਾਤੇ ਸੋਚਦੇ ਹਾਂ ਕਿ ਇਹਨਾਂ ਨੂੰ ਦਵਾਈ ਦੇ ਦਿੱਤੀ ਜਾਵੇ ਲੈ ਕੇ, ਉਹਦੀ ਪਰਚੀ ਫੜ ਕੇ ਅਸੀਂ ਦੁਕਾਨਦਾਰ ਨੂੰ ਕਹਿੰਦੇ ਹਾਂ ਜੀ ਇਹ ਦਵਾਈ ਜਿਹੜੀ ਹੈ ਇਹਨਾਂ ਦੀ ਪੈਕ ਕਰ ਦਿਓ, ਇਹਨਾਂ ਨੂੰ ਦੇ ਦਿਓ। ਦਵਾਈ ਖਰੀਦ ਕੇ ਪੇਮੈਂਟ ਅਸੀਂ ਦਿੰਦੇ ਹਾਂ, ਦਵਾਈ ਦਾ ਲਿਫਾਫਾ ਉਹਨਾਂ ਨੂੰ ਫੜਾਉਂਦੇ ਹਾਂ। ਯਕੀਨ ਮੰਨਿਓ, ਮੈਂ ਜਦੋਂ ਇਹ ਗੱਲ ਕਰ ਰਹੀ ਹਾਂ ਤਾਂ ਮੈਂ ਤੱਥਾਂ 'ਤੇ ਭਰਪੂਰ ਗੱਲ ਕਰ ਰਹੀ ਹਾਂ, ਤਰਕ ਨਾਲ, ਲੌਜਿਕ ਨਾਲ ਗੱਲ ਕਰ ਰਹੀ ਹਾਂ। ਮਹਾਨਗਰਾਂ 'ਚ ਅਕਸਰ ਇੱਦਾਂ ਹੁੰਦਾ, ਛੋਟੇ ਸ਼ਹਿਰਾਂ 'ਚ ਵੀ ਇੱਦਾਂ ਹੋ ਸਕਦਾ ਕਿ ਉਸੇ ਵੇਲੇ ਉਹ ਨਿਮਾਣਾ ਜਿਹਾ ਇਨਸਾਨ, ਬਿਮਾਰ ਜਿਹਾ ਨਜ਼ਰ ਆਉਣ ਵਾਲਾ, ਜਿਸ 'ਤੇ ਤੁਹਾਨੂੰ ਤਰਸ ਆਇਆ ਸੀ, ਅਸਲ ਵਿੱਚ ਉਹ ਕੁਛ ਮਿੰਟਾਂ ਸਕਿੰਟਾਂ 'ਚ ਹੀ ਉਸੇ ਕਾਊਂਟਰ 'ਤੇ ਜਾਂ ਕਿਸੇ ਹੋਰ ਕਾਊਂਟਰ 'ਤੇ ਜਾ ਕੇ ਉਹਨਾਂ ਦਵਾ ਦਵਾਈਆਂ ਨੂੰ ਹੀ ਅੱਧੇ ਮੁੱਲ 'ਤੇ ਕਾਊਂਟਰ 'ਤੇ ਦੇ ਆਉਂਦਾ ਅਤੇ ਪੈਸੇ ਲੈ ਕੇ ਰਫੂ ਚੱਕਰ ਹੋ ਜਾਂਦਾ। ਦੱਸੋ ਕੀ ਕਰੀਏ, ਕਿੱਥਾ ਭਲਾ ਕਰੀਏ? ਮੈਂ ਜਾਂ ਤੁਸੀਂ ਜਾਣਦੇ ਹਾਂ, ਅਸੀਂ ਕਹਿੰਦੇ ਹਾਂ ਕਿ ਤਿੰਨ ਤਰ੍ਹਾਂ ਦੇ ਦਾਨ ਬਹੁਤ ਮਹਾਨ ਨੇ: ਭੁੱਖੇ ਨੂੰ ਰੋਟੀ ਖਿਲਾਉਣੀ, ਨੰਗੇ ਤਨ ਨੂੰ ਕੱਪੜਾ ਦੇਣਾ ਅਤੇ ਬਿਮਾਰ ਨੂੰ ਦਵਾਈ ਦੇਣੀ। ਸੋ ਅਸੀਂ ਸੰਭਵ ਤਾਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡੀ ਜੇਬ ਅਲੋ ਕਰਦੀ ਹੈ ਤਾਂ ਅਸੀਂ ਹਰ ਹੀਲੇ ਅਜਿਹੀਆਂ ਅਜਿਹੀ ਮਦਦ ਦੇ ਲਈ ਤਤਪਰ ਰਹੀਦਾ, ਕਿਸੇ ਨਾ ਕਿਸੇ ਸੰਸਥਾਵਾਂ ਨਾਲ ਜੁੜ ਜਾਈਦਾ ਜਾਂ ਕਿਤੇ ਨਾ ਕਿਤੇ ਅਸੀਂ ਆਪਣੇ ਹੱਥ ਵਧਾਉਂਦੇ ਹਾਂ ਕਿ ਅਸੀਂ ਕਿਸੇ ਦੀ ਬਾਂਹ ਫੜੀਏ, ਕਿਸੇ ਦੀ ਮਦਦ ਕਰੀਏ। ਇਹ ਵਧੀਆ ਗੱਲ ਹੈ, ਪਰ ਜਦੋਂ ਇੱਦਾਂ ਦੇ ਦ੍ਰਿਸ਼ ਦੇਖਣ ਨੂੰ ਮਿਲਦੇ ਆ ਤਾਂ ਮਾੜੀ ਗੱਲ ਆ। ਸੋ ਦੋਸਤੋ, ਸਾਰਿਆਂ ਨੇ ਅਸੀਂ ਦੇਖਣਾ ਹੈ ਕਿ ਕਿਵੇਂ ਨਾ ਕਿਵੇਂ ਜਿਹੜਾ ਦਵਾਈ ਬੈਂਕ ਸ਼ੁਰੂ ਕਰੀਏ। ਇੱਕ ਗੱਲ ਜ਼ਰੂਰ ਹੈ ਕਿ ਮੈਂ ਬੱਚਿਆਂ ਨੂੰ ਕਹਿਣਾ ਚਾਹਾਂਗੀ ਕਿ ਕਿਉਂਕਿ ਮੇਰੀ ਹਰ ਵੀਡੀਓ 'ਚ ਤੁਸੀਂ ਦੇਖੋਗੇ ਕਿ ਮੈਂ ਪਰਿਵਾਰਕ ਗੱਲ ਜ਼ਰੂਰ ਕਰਦੀ ਹਾਂ ਕਿ ਜਦੋਂ ਵੀ ਕਦੇ ਤੁਸੀਂ ਬੇਸ਼ੱਕ ਆਪਣੇ ਮਾਪਿਆਂ ਤੋਂ ਕਿੰਨੀ ਵੀ ਦੂਰ ਰਹਿੰਦੇ ਹੋ, ਜਦੋਂ ਵੀ ਕਦੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਮਿਲਣ ਜਾਂਦੇ ਹੋ ਸਮਾਂ ਕੱਢ ਕੇ, ਤਾਂ ਉਹਨਾਂ ਦਾ ਦਵਾਈਆਂ ਵਾਲਾ ਡੱਬਾ ਜ਼ਰੂਰ ਚੈੱਕ ਕਰੋ। ਉਸ ਦਵਾਈਆਂ ਵਾਲੇ ਡੱਬੇ ਦੀ ਵਿੱਚ ਕਈ ਦਵਾਈਆਂ ਐਕਸਪਾਇਰੀ ਹੋ ਚੁੱਕੀਆਂ ਹੁੰਦੀਆਂ। ਖੁਦਾ ਨਾ ਖਾਸਤਾ ਕਈ ਦਵਾਈਆਂ ਇੱਦਾਂ ਦੀਆਂ ਵੀ ਹੁੰਦੀਆਂ ਜੇ ਉਹ ਐਕਸਪਾਇਰੀ ਹੋਣ ਤੋਂ ਬਾਅਦ, ਉਹਨਾਂ ਦੀ ਔਧ ਪੁੱਗਣ ਤੋਂ ਬਾਅਦ ਉਹ ਖਾਧੀਆਂ ਜਾਣ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ। ਖਾਸ ਕਰਕੇ ਜਿੱਦਾਂ ਆਈ ਆਈ ਡਰੋਪਸ ਦੀ ਮੈਂ ਗੱਲ ਕਰ ਲਾਂ, ਜੇ ਉਹ ਤੁਸੀਂ ਪਾ ਲੈਂਦੇ ਹੋ, ਢੱਕਣ ਖੁੱਲ੍ਹਣ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਵਿੱਚ ਉਸ ਨੂੰ ਯੂਜ਼ ਕਰਨਾ ਹੁੰਦਾ। ਜੇ ਨਹੀਂ ਕਰਦੇ ਤਾਂ ਉਹ ਰਿਐਕਸ਼ਨ ਕਰ ਸਕਦੀ ਹੈ, ਤੁਹਾਡੀ ਅੱਖਾਂ ਦੀ ਸਦਾ ਲਈ ਜਿਹੜੀ ਰੌਸ਼ਨੀ ਜਾ ਸਕਦੀ ਹੈ। ਸੋ ਮੇਰੀ ਉਹਨਾਂ ਨੌਜਵਾਨ ਬੱਚਿਆਂ ਨੂੰ ਇਹ ਬੇਨਤੀ ਹੈ ਕਿ ਜਦੋਂ ਕਦੀ ਵੀ ਤੁਸੀਂ ਆਪਣਾ ਸਮਾਂ ਕੱਢ ਕੇ ਮਾਪਿਆਂ ਨੂੰ ਮਿਲਣ ਜਾਂਦੇ ਹੋ ਤਾਂ ਉਹਨਾਂ ਦੇ ਜਿਹੜੇ ਵੱਡੇ ਵੱਡੇ ਦਵਾਈਆਂ ਦੇ ਡੱਬੇ ਆ ਨਾ, ਉਹਨਾਂ ਨੂੰ ਜ਼ਰੂਰ ਖੋਲ੍ਹੋ, ਉਹਨਾਂ ਦੇ ਵਿੱਚੋਂ ਐਕਸਪਾਇਰੀ ਦਵਾਈਆਂ ਨੂੰ ਡਿਸਪੋਜ਼ ਆਫ ਕਰ ਦਿਓ, ਸਿੱਟ ਦਿਓ, ਡਸਟਬਿਨ 'ਚ ਪਾ ਦਿਓ ਅਤੇ ਦੂਸਰੀਆਂ ਦਵਾਈਆਂ ਨੂੰ ਸੰਭਾਲ ਕੇ ਰੱਖ ਦਿਓ। ਹਾਂ, ਦਵਾਈਆਂ ਨੂੰ ਮਾਰਕਰ ਨਾਲ ਲਿਖ ਲਓ, ਉਹਨਾਂ ਦੀ ਐਕਸਪਾਇਰੀ ਡੇਟ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਤਾਂ ਕਿ ਲੱਭਣ ਵੇਲੇ ਛੇਤੀ ਤੋਂ ਛੇਤੀ ਤੁਸੀਂ ਇਸ ਨੂੰ ਲੱਭ ਸਕੋ। ਜ਼ਰੂਰੀ ਨਹੀਂ, ਦੇਖੋ ਰਾਤ ਬਰਾਤੇ ਕਿਤੇ ਲੋੜ ਪੈਂਦੀ ਹੈ, ਕੁਛ ਵੀ ਹੋ ਸਕਦਾ, ਤਾਂ ਅਸੀਂ ਇਹਨਾਂ ਦਵਾਈਆਂ ਦੀ ਵਰਤੋਂ ਕਰਦੇ ਹਾਂ। ਸਾਥੀਓ, ਜਿਹੜੀਆਂ ਇਹ ਮੈਂ ਤੁਹਾਨੂੰ ਦਵਾਈਆਂ ਦਿਖਾਈਆਂ, ਇਹਨਾਂ ਦੇ ਵਿੱਚ ਬਹੁਤ ਸਾਰੀਆਂ ਇਹ ਉਹੀ ਦਵਾਈਆਂ ਨੇ ਜਿਹੜੀਆਂ ਜ਼ਰੂਰੀ ਨੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਇਸੇ ਤਰ੍ਹਾਂ ਯਤਨਸ਼ੀਲ ਰਹਿਣਾ ਹੈ, ਹਰ ਮਦਦ ਕਰਨੀ, ਕੰਮ ਆਉਣਾ ਹਰ ਇੱਕ ਦੇ। ਸੋ ਮੇਰੀ ਵੀਡੀਓ ਵੱਡੀ ਹੋ ਰਹੀ ਹੈ, ਪਲੀਜ਼ ਜੇ ਤੁਹਾਨੂੰ ਮੇਰੀਆਂ ਇਹ ਦੁਨਿਆਵੀ ਗੱਲਾਂ ਜੋ ਮੈਂ ਯਤਨ ਕਰ ਰਹੀ ਹਾਂ, ਤੁਸੀਂ ਜਾਣਦੇ ਹੀ ਇਹਨਾਂ ਚੋਂ ਬਹੁਤੀਆਂ ਗੱਲਾਂ ਤੁਸੀਂ ਜਾਣਦੇ ਹੋ, ਸਾਰੇ ਬਹੁਤ ਪੜ੍ਹੇ ਲਿਖੇ ਹੋ, ਪਰ ਦਿਲ ਸਾਂਝਾ ਕਰਨਾ ਹੁੰਦਾ ਤੁਹਾਡੇ ਨਾਲ ਤਾਂ ਉਹ ਗੱਲਾਂ ਇੱਕ ਮਾਧਿਅਮ ਨੇ। ਤਾਂ ਤੁਹਾਨੂੰ ਜੇ ਮੇਰੀ ਇਹ ਵੀਡੀਓ ਚੰਗੀ ਲੱਗਦੀ ਹੈ, ਸੁਭਾਵਿਕਤਾ 'ਚ ਮੈਂ ਵੀਡੀਓ ਬਣਾਉਂਦੀ ਹਾਂ, ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗਦੀ, ਮੇਰੇ ਵਿਚਾਰ ਚੰਗੇ ਲੱਗਦੇ ਆ, ਤਾਂ ਕਿਰਪਾ ਕਰਕੇ ਮੇਰੇ ਚੈਨਲ ਬਾਸ਼ੀ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਦਿਓ, ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ, ਮੇਰੀ ਵੀਡੀਓ ਲਾਈਕ ਕਰ ਦਿਆ ਕਰੋ, ਤਾਂ ਕਿ ਜੇ ਸਬਸਕ੍ਰਾਈਬ ਕਰ ਦੋਗੇ ਤੁਸੀਂ ਤਾਂ ਮੈਂ ਜਿਹੜੀ ਅਗਲੀ ਵੀਡੀਓ ਬਣਾਉਣੀ ਆ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰੇਗਾ। ਤੁਹਾਡੇ ਸੁਝਾਅ ਦੀ ਮੈਨੂੰ ਆਸ ਰਹੇਗੀ। ਮੈਂ ਕੁਛ ਹਟ ਕੇ ਕਰਨਾ ਚਾਹੁੰਦੀ ਹਾਂ, ਵਕਤ ਲੱਗੇਗਾ, ਤੁਹਾਡੇ ਰੂਬਰੂ ਹੁੰਦਿਆਂ ਵਿਭਿੰਨ ਵਿਸ਼ਿਆਂ 'ਤੇ ਗੱਲਬਾਤ ਕਰਾਂਗੀ। ਸੋ ਉਸ ਉਦੋਂ ਤੱਕ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋ ਜਾਵਾਂਗੀ। Thank you very much, bye. ਖੁਸ਼ ਰਹੋ, ਤੰਦਰੁਸਤ ਰਹੋ ਅਤੇ ਆਪਣਾ ਬਹੁਤ ਸਾਰਾ ਧਿਆਨ ਰੱਖੋ।